ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਦਾ ਜਿਹੜਾ vichar ਹੈ ਉਹ ਹੈ ਕਿ jot da ghyo ਸਾਨੂੰ ਜ਼ਖਮਾਂ, ਫੋੜਿਆਂ ਆਦਿ ਤੇ ਲਾਣਾ ਚਾਹੀਦਾ ਕਿ ਨਹੀਂ। ਸੰਗਤ ਜੀ, ਹਰ ਵਿਅਕਤੀ ਆਪਣੀ ਸੋਚ ਦਾ ਆਪ ਮਾਲਕ ਹੈ, ਪਰ ਜੋ vichar ਦਾਸ ਦੇ ਨੇ ਇਸ ਬਾਰੇ, ਉਹ ਆਪ ਜੀਆਂ ਦੇ ਨਾਲ ਸਾਂਝੇ ਕਰਦੇ ਹਾਂ। ਵੇਖੋ ਸੰਗਤ ਜੀ, ਕੋਈ ਇਨਸਾਨ ਹੈ, ਉਸ ਦਾ ਸਰੀਰ ਕਿਸੇ ਕਾਰਨ ਗਲ ਜਾਂਦਾ ਏ, ਕੋਈ ਫੋੜਾ ਜਾਂ ਜ਼ਖਮ ਹੋ ਜਾਂਦਾ ਏ, ਜੋ ਕਿ ਮਹੀਨੇ 2 ਮਹੀਨੇ ਦੀ ਦਵਾ ਖਾ ਕੇ ਵੀ ਠੀਕ ਨਹੀਂ ਹੁੰਦਾ। ਹੁਣ ਉਹ ਇਨਸਾਨ ਇਸ ਗੱਲ ਦਾ ਪਾਤਰ ਹੈ ਕਿ ਉਹ jot da ghyo ਲਾ ਲਵੇ, ਕਿਉਂਕਿ ਉਹਨੂੰ ਸੰਸਾਰਿਕ ਉਪਰਾਲਾ ਕਰਕੇ ਵੀ ਕੋਈ ਲਾਭ ਨਹੀਂ ਹੋਇਆ। ਤੇ ਸੰਗਤ ਜੀ, ਜਦੋਂ ਸੰਸਾਰਕ ਉਪਰਾਲੇ ਕਰਨ ਤੋਂ ਬਾਅਦ ਵੀ ਕੋਈ ਲਾਭ ਨਹੀਂ ਹੁੰਦਾ, ਅਸੀਂ ਜਦੋਂ ਨਿਰਾਸਰੇ ਹੋ ਜਾਂਦੇ ਹਾਂ ਤੇ ਪਰਮਾਤਮਾ ਦਾ ਓਟ ਆਸਰਾ ਤੱਕਦੇ ਹਾਂ ਤੇ ਭਰੋਸਾ ਕਰਕੇ ਤੱਕਦੇ ਹਾਂ। ਤੇ ਇਸੇ ਕਾਰਨ ਹੀ ਹੁਣ ਉਹ ਇਨਸਾਨ ਸਤਿਗੁਰਾਂ ਦਾ ਆਸਰਾ ਤੱਕਦਾ ਏ। ਪਰ ਇੱਕ ਇਨਸਾਨ ਉਹ ਹੈ ਕਿ ਜਿਸ ਨੂੰ ਮੱਛਰ ਨੇ ਵੀ ਕੱਟ ਲਿਆ ਤੇ ਉਹ ਉੱਠ ਕੇ jot da ghyo ਲਾ ਲਵੇ। ਕੀ ਆਪ ਜੀਆਂ ਦੇ vichar ਵਿੱਚ ਇਹ ਗੱਲ ਠੀਕ ਹੈ? ਦਾਸ ਦੇ vichar ਅਨੁਸਾਰ ਇਹ ਗੱਲ ਠੀਕ ਨਹੀਂ, ਕਿਉਂਕਿ ਗੁਰੂ ਉਦੋਂ ਹੀ ਆਸਰਾ ਦਿੰਦਾ ਹੈ ਜਦੋਂ ਬੰਦਾ ਨਿਰਾਸਰਾ ਹੋ ਕੇ ਗੁਰਾਂ ਦੀ ਸ਼ਰਨ ਜਾਂਦਾ ਹੈ। ਸੰਗਤ ਜੀ, ਸ਼ੇਰਨੀ ਦਾ ਦੁੱਧ ਰਿੜਕਣ ਵਾਸਤੇ ਨਹੀਂ ਹੁੰਦਾ, ਉਹਦੇ ਵਾਸਤੇ ਗਾਵਾਂ ਮੱਝਾਂ ਹੈ ਨੇ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ। ਇੰਨੀਆਂ ਬੇਨਤੀਆਂ ਆਪ ਜੀ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਛਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।